ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਜੀ ਦੇ ਵੱਲੋਂ ਵੱਡੇ ਇਲਜ਼ਾਮ ਲਾਏ ਗਏ ਨੇ ਬਾਦਲ ਪਰਿਵਾਰ ਦੇ ਉੱਤੇ। ਜਸਟਨ ਟਰੂਡੋ ਜੋ ਕੈਨੇਡਾ ਦੇ ਰਾਸ਼ਟਰਪਤੀ ਸੀ, ਉਹਨਾਂ ਦੇ ਮੁਤਾਲਕ ਗੱਲ ਚੱਲ ਪਈ। ਅਚਾਨਕ ਇੱਕ ਸਮਾਗਮ ਦੇ ਵਿੱਚ ਭਾਸ਼ਣ ਦੇ ਰਹੇ ਸੀ ਔਰ ਭਾਈ ਰਣਜੀਤ ਸਿੰਘ ਦੇ ਵੱਲੋਂ ਉਸ ਭਾਸ਼ਣ ਦੌਰਾਨ ਜਸਟਨ ਟਰੂਡੋ ਦਾ ਜ਼ਿਕਰ ਕੀਤਾ ਗਿਆ, ਕੈਨੇਡੀਅਨ ਰਾਸ਼ਟਰਪਤੀ ਦਾ ਜ਼ਿਕਰ ਕੀਤਾ ਗਿਆ, ਕੈਨੇਡੀਅਨ ਬਿਊਰੋਕਰੈਟਸ ਦਾ ਜ਼ਿਕਰ ਕੀਤਾ ਗਿਆ, ਇੱਥੋਂ ਤੱਕ ਕਿ ਰਾਣੀ ਤੱਕ ਦਾ ਜ਼ਿਕਰ ਕੀਤਾ ਗਿਆ। ਪਰ ਇਹਦੇ ਨਾਲ ਅਕਾਲੀ ਦਲ ਦਾ ਕੀ ਲਿੰਕ ਹੈ? ਭਾਈ ਰਣਜੀਤ ਸਿੰਘ ਨੇ ਸਾਫ਼ ਤੌਰ ਤੇ ਜਾਣਕਾਰੀ ਸਾਂਝੀ ਕੀਤੀ ਜਾਂ ਇਤਿਹਾਸ ਦਾ ਉਹ ਪੱਖ ਸਾਂਝਾ ਕੀਤਾ ਜਦੋਂ ਜਥੇਦਾਰ ਨੂੰ ਵੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਕਥਿਤ ਤੌਰ ਦੇ ਉੱਤੇ ਧੱਕਾ ਮਾਰ ਦਿੱਤਾ ਗਿਆ ਸੀ। ਆਮ ਤੌਰ ਦੇ ਉੱਤੇ ਵੇਖਿਆ ਜਾਂਦਾ ਹੈ ਕਿ ਜਦੋਂ ਕੋਈ ਵਿਦੇਸ਼ ਤੋਂ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਆਉਂਦਾ ਹੈ, ਕੋਈ ਵੱਡਾ ਅਹੁਦਾ ਹੋਵੇ ਜਾਂ ਕੋਈ ਵੱਡਾ ਰਾਸ਼ਟਰਪਤੀ ਹੋਵੇ, ਸ਼ਾਸਕ ਹੋਵੇ, ਉਸ ਦੇ ਗਲ 'ਚ ਸਰੋਪਾ ਪਾਇਆ ਜਾਂਦਾ ਹੈ। ਪਰ ਭਾਈ ਰਣਜੀਤ ਸਿੰਘ ਦੱਸਦੇ ਨੇ ਕਿ ਜਦੋਂ ਜਸਟਨ ਟਰੂਡੋ ਆਏ, ਉਦੋਂ ਸਰੋਪਾ ਜਦੋਂ ਪਾਉਣ ਲੱਗੇ ਤਾਂ ਉਦੋਂ ਧੱਕਾ ਮਾਰ ਦਿੱਤਾ ਗਿਆ ਜਥੇਦਾਰ ਨੂੰ। ਇਹ ਸਾਡੇ ਬੋਲ ਨਹੀਂ ਹੈ, ਇਹ ਭਾਈ ਰਣਜੀਤ ਸਿੰਘ ਦੇ ਬੋਲ ਨੇ। ਇੱਥੋਂ ਤੱਕ ਉਹਨਾਂ ਨੇ ਕਿਹਾ ਕਿ ਬਾਦਲ ਪਰਿਵਾਰ ਦੇ ਜੀਆਂ ਤੱਕ ਨੂੰ ਧੱਕਾ ਮਾਰਿਆ ਗਿਆ, ਪਰ ਕਿਸ ਕਾਰਨ ਵਸ ਇਹੋ ਜਿਹਾ ਹੋਇਆ ਕੀ ਸੀ? ਆਓ ਭਾਈ ਰਣਜੀਤ ਸਿੰਘ ਦੇ ਮੂੰਹੋਂ ਸੁਣਦੇ ਹਾਂ ਕਿ ਅਸਲ ਵਾਕਿਆ ਵਾਪਰਿਆ ਕੀ ਸੀ।
ਇੱਕ ਦਫਾ ਰਾਣੀ ਆਈ ਇੱਥੇ। ਰਾਣੀ ਕਿਉਂ ਆਈ, ਜਸਟਨ ਟਰੂਡੋ ਕਿਉਂ ਆਇਆ, ਇਹ ਸਾਨੂੰ ਪਤਾ ਜਾਂ ਜਿਨ੍ਹਾਂ ਨੇ ਸਰਕਾਰਾਂ ਚਲਾਉਣੀਆਂ ਉਹਨਾਂ ਨੂੰ ਪਤਾ। ਉਹ ਆਏ ਇਸ ਕਰਕੇ ਕਿ ਅਸੀਂ ਇੱਥੇ ਮੱਥਾ ਟੇਕਾਂਗੇ ਤੇ ਜਿਹੜੇ ਸਿੱਖ ਵਸਦੇ ਨੇ ਸਾਡੇ ਕੈਨੇਡਾ 'ਚ, ਸਾਡੇ ਇੰਗਲੈਂਡ ਦੇ ਵਿੱਚ, ਉਹ ਸਾਨੂੰ ਵੋਟਾਂ ਪਾਉਣਗੇ, ਸਾਨੂੰ ਇੱਥੇ ਝੁਕਿਆ ਦੇਖ ਕੇ। ਪਰ ਜਦੋਂ ਉਹਨਾਂ ਨੂੰ ਪਤਾ ਲੱਗਾ ਇੱਥੇ ਸੁਖਬੀਰ ਬਾਦਲ ਦਾ ਰਾਜ ਆ, ਤੇ ਉਹ ਸੁਖਬੀਰ ਬਾਦਲ ਨੇ ਤੇ ਉਹਦੀ ਧਰਮ ਪਤਨੀ ਨੇ ਫੈਸਲਾ ਕਰ ਲਿਆ ਕਿ ਅਸੀਂ ਜਸਟਨ ਟਰੂਡੋ ਦੇ ਨਾਲ ਨਾਲ ਜਾਵਾਂਗੇ। ਉਹ ਅੰਬੈਸੀ ਵਾਲਿਆਂ ਨੇ ਕਿਹਾ ਕਿ ਜਸਟਨ ਟਰੂਡੋ ਕੱਲਾ ਜਾਊਗਾ, ਤੁਸੀਂ ਨਾਲ ਨਹੀਂ ਹੋਵੋਗੇ। ਉਹਦੀ ਸੁਰੱਖਿਆ ਨੇ ਧੱਕਾ ਦੇ ਕੇ ਸੁਖਬੀਰ ਬਾਦਲ ਨੂੰ ਪਾਸੇ ਕਰਤਾ। ਫਿਰ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਜਥੇਦਾਰ ਤੋਂ ਤੁਸੀਂ ਸਰੋਪਾ ਲੈ ਲਿਆ, ਤੁਹਾਨੂੰ ਕਿਸੇ ਨੇ ਵੋਟ ਨਹੀਂ ਪਾਉਣੀ। ਉਹ ਜਥੇਦਾਰ ਸਰੋਪਾ ਲੈ ਕੇ ਉਹਨੂੰ ਧੱਕ ਕੇ ਲੈ ਗਏ ਉਹਦੀ ਪਾਸੇ ਨੂੰ, ਉਹਦੀ Security, ਕਿ ਨਹੀਂ, ਸਾਨੂੰ ਸਰੋਪਾ ਨਹੀਂ ਚਾਹੀਦਾ ਤੁਹਾਡਾ। ਅਕਾਲ ਤਖਤ ਜਿਹੜਾ ਬਹੁਤ ਉੱਚੀ ਚੀਜ਼ ਹੈ, ਅਸੀਂ ਇਹਨੂੰ ਛੋਟਾ ਕਰ ਲਿਆ, ਕੋਈ ਇੰਟਰਸਟ ਨਹੀਂ ਦਿਖਾਇਆ। ਇਲੈਕਸ਼ਨਾਂ ਹੋਈਆਂ, ਸੈਂਟਰ ਨੇ ਪੁੱਛਿਆ ਬਾਦਲ ਨੂੰ ਤੇਰਾ ਇਲੈਕਸ਼ਨ ਕਮਿਸ਼ਨ ਕਿਹੋ ਜਿਹਾ ਚਾਹੀਦਾ? ਉਹਨੇ ਰਿਸ਼ਤੇਦਾਰ ਦਾ ਨਾਂ ਲੈਤਾ, ਜੈ ਸਿੰਘ ਸੇਖੋਂ ਦੇ ਦਿਓ। ਉਹਨੇ ਪਿਓ ਦੇ ਪੁੱਤ ਨੇ ਸਾਡੀ ਵੋਟ ਹੀ ਨਹੀਂ ਬਣਨ ਦਿੱਤੀ। ਆਪੇ ਬਣਾਈਆਂ, ਆਪੇ ਕਟਾਈਆਂ, ਆਪੇ ਗਿਣੀਆਂ, ਆਪੇ ਡਿਕਲੇਅਰ ਕਰ ਲਿਆ ਸਾਰਾ ਕੁਝ। ਹੁਣ 14 ਸਾਲ ਹੋ ਚੁੱਕੇ ਨੇ, ਇਲੈਕਸ਼ਨ ਨਹੀਂ ਹੋ ਰਹੇ, ਸੈਂਟਰ ਸਰਕਾਰ ਨਹੀਂ ਕਰਵਾ ਰਹੀ, ਕਿਉਂਕਿ ਸੈਂਟਰ ਸਰਕਾਰ ਨੂੰ ਪਤਾ ਹੈ ਕਿ ਜਿਸ ਦਿਨ ਅਕਾਲ ਤਖਤ ਆਜ਼ਾਦ ਹੋ ਗਿਆ, ਉਦਣ ਕੌਮ ਦੀ ਗਿੱਚੀ ਸਾਡੇ ਹੱਥ 'ਚ ਨਹੀਂ ਹੋਊਗੀ, ਸਾਡੀ ਗਿੱਚੀ ਕੌਮ ਦੇ ਹੱਥ 'ਚ ਹੋਊਗੀ।